ਵਿੱਚ ਉਸ ਵੇਲੇ ਹੰਗਾਮਾ ਹੋਇਆ, ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਮਹਿਲਾ ਬੁਲਟ ਦੇ ਉੱਤੇ ਜਾ ਰਹੀ ਸੀ ਤਾਂ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਰੋਕਿਆ। ਰੋਕਣ ਤੋਂ ਬਾਅਦ ਉਸ ਦਾ ਚਲਾਨ ਕੱਟਿਆ, ਪਰ ਫਿਰ ਮਹਿਲਾ ਨੇ ਹਾਈ ਵੋਲਟੇਜ ਡਰਾਮਾ ਸ਼ੁਰੂ ਕਰ ਦਿੱਤਾ। ਮਹਿਲਾ ਕਹਿੰਦੀ ਕਿ ਮੈਂ ਅਫਸਰ ਦੀ ਪਤਨੀ ਆ, ਪਰ ਦੱਸਿਆ ਨਹੀਂ ਕਿ ਕਿਹੜੇ ਅਫਸਰ ਦੀ ਪਤਨੀ ਆ। ਕਹਿੰਦੀ ਚੱਕੋ, ਤੁਹਾਡੇ ਪਿਓ ਦੇ ਨਾਲ ਗੱਲ ਕਰਵਾਉਣੀ ਆ, ਜੋ ਪੁਲਿਸ ਵਾਲੇ ਕਹਿ ਰਹੇ ਨੇ ਕਿ ਮਹਿਲਾ ਦੇ ਵੱਲੋਂ ਆਹ ਸ਼ਬਦਾਵਲੀ ਵਰਤੀ ਗਈ ਹੈ। ਦੂਜੇ ਪਾਸੇ ਮਹਿਲਾ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੀ ਵੱਡੇ ਗੰਭੀਰ ਇਲਜ਼ਾਮ ਲਗਾ ਦਿੱਤੇ। ਆਖਰ ਪੁਲਿਸ ਵਾਲਿਆਂ ਨੇ ਕੀ ਕਹਿਤਾ ਮਹਿਲਾ ਨੂੰ ਜੋ ਇੰਨਾ ਭੜਕਦੀ ਹੋਈ ਨਜ਼ਰ ਆਈ ਹੈ? ਇੱਕ ਵਾਰ ਤੁਸੀਂ ਪੂਰੀ ਗੱਲਬਾਤ
ਹੋਇਆ ਕੀ ਜੀ ਵੈਸੇ ਦੱਸਿਓ ਮਾੜਾ ਜਿਹਾ।
ਇਹ ਗਾਲਾਂ ਕੱਢ ਰਿਹਾ, ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ। ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ ਮੇਰਾ, ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ, ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ।
ਹੂੰ
ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਵਾਲੀ ਆ, ਫਿਰ ਸਾਨੂੰ ਲੰਘਾ ਰਿਹਾ।
ਹੂੰ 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 ਹੂੰ
ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕੀ ਕ- ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ?
ਇਹ ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ ਕਿ ਮੈਂ ਹਾਂ, ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ।
ਹੂੰ ਬੁਲਟ ਤੇ ਸੀਗੇ ਤੁਸੀਂ? ਹੂੰ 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 ਹੂੰ
ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ।
ਹੂੰ
ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ ਪਹਿਲਾਂ ਆ ਬੋਲਿਆ, ਆ ਖੜਾ, ਇਹਦਾ ਨਾਂ ਕੀ ਹੈ ਪੜ੍ਹ ਲਓ।
ਹੂੰ ਹੂੰ ਹੂੰ
ਪਹਿਲਾਂ ਇਹਨੇ ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ।
ਹੂੰ
ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਨਹੀਂ ਨਾ, ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ ਨਾ, ਚਲਾਨ ਕਰ ਦੋ।
ਅਫਸਰ ਦੇ ਘਰੋਂ ਤੁਸੀਂ ਹੋ? ਹੂੰ
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ, ਕੋਈ ਨਾ ਜੀ ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ ਮੈਡਮ। ਨਾਮ ਦੱਸਣ 'ਚ ਕੀ ਪ੍ਰੋਬਲਮ ਹੈ? ਤੁਹਾਡੇ ਹਸਬੰਡ ਹੀ ਹੈ ਨਾ।
ਨਹੀਂ, ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਕਾਤੋਂ ਮੈਡਮ, ਇਹਨਾਂ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ?
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ ਕਰਵਾਤਾ ਸੀ।
ਹੂੰ ਹੂੰ
ਇਹਨੇ ਬਦਤਮੀਜ਼ ਨਾਲ ਬੋਲੂਗਾ ਫਿਰ ਅਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ। ਇਹ ਇਹ ਹਰਪ੍ਰੀਤ ਐ ਸਹੀ, ਹਾਂ ਹਰਪ੍ਰੀਤ ਨੇ, ਹਾਂ ਇਹਨੇ ਗਾਲਾਂ ਕੱਢੀਆਂ ਸਾਨੂੰ ਹਰਪ੍ਰੀਤ ਨੇ।
ਕਿਹਨਾਂ ਨੇ ਕੱਢੀਆਂ? ਹੂੰ ਆ ਤੁਹਾਨੂੰ ਬੋਲੇ ਆ ਇਹ? ਕਿਸ ਵਜ੍ਹਾ ਤੋਂ ਬੋਲੇ ਆ?
ਇਹ ਕਹਿੰਦੇ ਇੱਧਰ ਆ ਨੀ ਤੂੰ, ਉਹ ਕਹਿੰਦੇ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ।
ਹੂੰ ਹੂੰ
ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।
ਹੂੰ ਤੁਹਾਨੂੰ ਕਹਿ ਰਹੀ ਸਰ ਦੱਸੋ ਮਾੜਾ, ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ, ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ, ਗਾਲਾਂ ਕੱਢੀਆਂ,
ਹਾਂ ਇੱਧਰ ਖੜਾ, ਇਹ ਗਾਲਾਂ ਕੱਢ ਰਿਹਾ ਸਾਨੂੰ
ਇਹ ਕਿਹਾ
ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਆ, ਦੱਸੋ ਮਾੜਾ ਜਿਹਾ।
ਆ ਸਾਰੇ।
ਸਰਾਸਰ ਝੂਠ ਬੋਲ ਰਹੀ ਆ, ਸਰਾਸਰ ਝੂਠ ਬੋਲ ਰਹੀ ਆ।
ਹਾਂ ਹੋਰ ਹੋਰ
ਹੂੰ
ਸਾਨੂੰ ਕੋਈ ਜਾਣੀ ਬੀਬੀ ਬੋਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਆ।
ਹੂੰ
ਇਹ ਕਹਿੰਦੇ ਸੀ ਵੀ ਅਸੀਂ ਹੈਲਮਟ ਨਹੀਂ ਪਾਇਆ, ਲੋਕਲ ਆ।
ਹੂੰ ਹੂੰ
ਤੇ ਇਹ ਮੁੜ ਕੇ ਪਤਾ ਨਹੀਂ ਕੀ ਦੱਸਣ ਲੱਗ ਪਏ। ਮੈਂ ਕਿਹਾ ਤੁਸੀਂ ਇੱਧਰ ਆ ਜਾਓ। ਮੈਂ ਕਿਹਾ ਇਹ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ। ਹੁਣ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਆ ਇੰਨੀ ਇੱਧਰ ਆ, ਮੈਂ ਇਦਾਂ ਨਹੀਂ ਗੱਲ ਕਹੀ।
ਹੂੰ ਹੂੰ ਨਹੀਂ, ਐਡੀ ਪੁਲਿਸ ਫੋਰਸ ਆ ਗਈ ਹੋਈ, ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ।
ਉਹ ਫਿਰ ਸਾਡਾ ਬਹਿਸ ਕਰਦੇ ਆ ਨਾ। ਮੈਨੂੰ ਕਹਿੰਦੀ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਂਦੀ ਆ, ਬਸ ਇਸ ਤੋਂ ਗੱਲ ਬਹਿਸ ਪਤਾ ਨਹੀਂ ਹੁਣ ਕੌਣ ਹੈ।
ਹੂੰ ਕੌਣ ਹੈ ਪਿਓ, ਕੌਣ ਹੈ ਜੀ? ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ ਕਰਾਉਣ?
ਮੈਨੂੰ ਕਹਿੰਦੇ ਹਾਂਜੀ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਮੈਂ।
ਹੂੰ ਕਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ, ਕਿਹੜਾ ਅਫਸਰ ਜੀ?
ਫਿਰ ਇਹਨੇ ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ।
ਹੂੰ ਆਓ ਇੱਧਰ ਆਓ, ਮੋਰੇ ਆਓ।
ਮੈਂ ਸਰ ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ, ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ?
ਆ ਦੱਸਦੇ ਆ ਕਿਸੇ ਅਫਸਰ ਦੀ ਵਾਈਫ ਆ, ਮੈਂ ਨਹੀਂ ਦੱਸਿਆ।
ਨਹੀਂ, ਚਲਾਨ ਕਿਸ ਚੀਜ਼ ਦਾ ਹੋਇਆ ਸੀ? ਕਿਸ ਚੀਜ਼ ਗਲਤੀ ਕੀ ਕੀਤੀ ਇਹਨਾਂ ਨੇ?
ਇਹਦਾ ਹੈਲਮਟ, ਲਾਇਸੈਂਸ ਤੇ ਮਿਸਟਰ ਦਾ ਚਲਾਨ ਹੋਇਆ।
ਹੂੰ
ਚਲਾਨ ਨਹੀਂ ਕਰਿਆ, ਚਲਾਨ ਇਹਨਾਂ ਨੇ ਹੁਣ ਕਰਿਆ ਜਦੋਂ ਮੀਡੀਆ ਇਕੱਠੀ ਹੋ ਗਈ।
ਹੂੰ
ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈ ਆ।
ਨਹੀਂ, ਮੈਂ ਜਾਣ ਵਾਸਤੇ ਕਿਹਾ ਹੀ ਨਹੀਂ ਯਾਰ।
ਚਲਾਨ ਹੁਣ ਕਰ ਰਿਹਾ, ਡਰਦਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣਾ।
ਹੂੰ
ਮੈਂ ਕਰਵਾਈ ਤਾਂ ਹੀ ਛੱਡਿਆ ਇਹਨਾਂ ਨੇ। ਮੈਂ ਗੱਲ ਕਰਵਾਈ, ਇੰਸਪੈਕਟਰ ਨਾਲ ਵੀ ਕਰਾਈ, ਇਹਦੇ ਵੀ ਕਰਾਈ, ਸਾਰਿਆਂ ਨੇ ਕਰਾਈ।
ਨਾ, ਮੈਂ ਨਹੀਂ ਕਰਾਈ ਗੱਲ। ਉਹ ਤਾਂ ਬਾਅਦ ਦੀ ਗੱਲ, ਉਹ ਜਦੋਂ ਆਏ ਅਫਸਰ, ਰੀਡਰ ਸੀ ਭਾਜੀ।
ਰੀਡਰ ਮੇਰੇ ਕੋਲ ਰਿਕਾਰਡਿੰਗ ਇਹਨਾਂ ਨੇ ਗੱਲ ਕਰਾਈ, ਮੇਰੇ ਕੋਲ ਰਿਕਾਰਡਿੰਗ ਆ, ਇਹਨਾਂ ਨੇ ਭੇਜਤਾ ਪਰਚਾ ਤਾਂ
ਰੀਡਰ ਸੀਗਾ, ਰੀਡਰ।
ਦੱਸੋ ਜੀ, ਕਹਿੰਦਾ ਰਿਕਾਰਡਿੰਗ ਆ, ਮੇਰੇ ਤੋਂ ਗੱਲ ਕਰਾਈ ਤੁਹਾਡੀ।
ਹੁਣ
ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਦੇ ਬੰਦੇ ਇਦਾਂ ਸਰ?
ਤਾਂ ਹੁਣ ਕਰ ਰਹੇ ਆ।
ਉਹਦਾ ਛੱਡ ਦਿੰਦੇ ਹੋ?
ਮੈਂ ਨਹੀਂ ਛੱਡਦਾ। ਨਹੀਂ ਜੀ, ਨਹੀਂ।
ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ, ਫੋਨ ਛਡਾਉਣ ਦੀ।
ਫੋਨ ਇਹ ਹੁਣ ਕਰ ਰਹੇ ਆ,
ਹਾਂ
ਉਹਦਾ ਉਹਦਾ ਕਹਿੰਦੇ ਸੀ ਕਿਸੇ ਮੈਂ ਅਫਸਰ ਦੀ ਵਾਈਫ ਆ।
ਹੁਣ ਕਰ ਰਹੇ ਆ। ਤਿੰਨਾਂ ਜਣਿਆਂ ਨੇ ਗੱਲ ਕਰੀ ਆ, ਉਹਨੇ ਤਿੰਨਾਂ ਨੇ ਗੱਲ ਕਰੀ ਆ, ਭੇਜ ਰਹੇ ਆ।
ਨਹੀਂ ਨਹੀਂ, ਪਤਾ ਨਹੀਂ ਦੱਸਿਆ, ਨਹੀਂ ਦੱਸਿਆ।
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਨਹੀਂ, ਮੈਨੂੰ ਦੱਸਿਆ ਨਹੀਂ ਕਿਸੇ ਅਫਸਰ ਦਾ ਨਾਂ।
ਉਹੀ ਥੋੜਾ ਛੱਡਤਾ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਹੂੰ
ਜੇ ਨਾਂ ਦੱਸਿਆ ਹੁੰਦਾ ਕਿਸੇ ਅਫਸਰ ਦਾ।
ਨਹੀਂ, ਹੁਣ ਕਹਿ ਰਿਹਾ ਕਿ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੁਣ ਕਰਿਆ, ਪਹਿਲਾਂ ਤਾਂ ਇਹਨਾਂ ਨੇ ਕਹਿੰਦਾ ਬਾਗ ਚੋ, ਹੁਣ ਕਰਿਆ ਪਾਉਂਦਾ। ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤਾਂ ਸਾਡੀਆਂ ਗਾਲਾਂ ਮੂਹਰੇ ਹਾਜ਼ਰ ਕਰਤੀਆਂ, ਵੀ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ, ਫਿਰ ਇਹਨਾਂ ਨੇ ਬੌਂਡ ਕਰਤਾ ਵੀ ਹੁਣ ਸਾਡੇ ਕੋਲ ਕੋਈ ਹੱਲ ਨਹੀਂ।
ਨਹੀਂ, ਗਾਂ ਤੁਸੀਂ ਕੱਢ ਰਹੇ ਸਾਨੂੰ ਭੈਣ ਜੀ। ਮੈਨੂੰ ਕਹਿੰਦੇ ਆ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਇਹ ਕਹਿ ਰਹੇ ਆ, ਕਹਿ ਰਹੇ ਆ ਬੌਂਡ ਕਰਤਾ। ਮੈਂ ਕਿਹਾ ਠੀਕ ਆ।
ਉਹ ਕਹਿੰਦੇ ਕਿ ਸਾਡੇ ਨਾਲ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ, ਇਦਾਂ ਵੀ ਕੋਈ ਹੋਈ ਮੈਡਮ ਗੱਲ?
ਮੈਂ ਨਹੀਂ ਗਲਤ ਵਰਡਿੰਗ ਬੋਲੀ, ਉਹਨੇ ਮੈਨੂੰ ਅਪ ਸ਼ਬਦ ਗਲਤ ਬੋਲੇ ਨੇ ਤਾਂ ਬੋਲੀ ਆ ਮੈਂ।
ਹੂੰ ਦੱਸੋ ਜੀ, ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰ ਉਹ।
ਬਿਲਕੁਲ ਨਹੀਂ, ਮੈਂ ਤੁਹਾਨੂੰ ਮੂਵੀ ਦੇਣਾ ਜਿਹੜੀ ਮੇਰੇ ਕੋਲ ਮੂਵੀ ਬਣੀ ਪਈ ਆ, ਜਿਹੜੀ ਮੈਨੂੰ ਕਹਿੰਦੀ
ਹੂੰ
ਗਲਤ ਬੋਲੇ ਨੇ।
ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਣੀ ਆ।
ਰਿਕਾਰਡਿੰਗ ਦੇ
ਉਹ ਵੀਡੀਓ ਤੁਹਾਨੂੰ ਮਾਰਨਾ, ਜਦੋਂ ਵੀਡੀਓ ਲੈ ਲਓ ਤੁਸੀਂ।
ਦਿਖਾਇਓ ਮਾੜਾ ਵੀਡੀਓ, ਦਿਖਾਇਓ ਉਹ ਵਾਲੀ। ਤੁਸੀਂ ਦਿਖਾਓ ਤੁਹਾਡੇ ਕੋਲ ਕੀ ਪ੍ਰੂਫ ਨੇ।
ਮੋਬਾਈਲ ਨੰਬਰ ਦਿਓ, ਮੈਂ ਤੁਹਾਨੂੰ ਕਿਸਾਨੇ ਕਰਦਾ ਵੀਡੀਓ।
ਲਿਆਓ, ਲਿਖੋ ਜੀ, ਲਿਖੋ, ਲਿਖੋ ਨੰਬਰ ਲਿਖੋ,
ਆਹ ਇੱਦਾਂ ਤੁਸੀਂ ਹੈਲੋ ਕਰੋ, ਮੈਂ
ਆ ਦੇਖੋ ਚਪੇੜਾ ਮਾਰਨ, ਚਪੇੜਾ ਮਾਰਨ ਨੂੰ ਚਪੇ ਇਹ ਦੇਖ ਲਓ, ਚਪੇੜਾ
ਦਿਖਾਓ ਜੀ, ਲਿਆਓ ਨੰਬਰ,
ਮੈਂ ਤਾਂ ਤੁਸੀਂ ਨਾ ਕਰੋ। ਆ
ਮਾਰਨ ਆਉਂਦੀ ਹੈ,
ਤੂੰ ਹੱਥ ਪਾਊਗਾ
ਦਿਖਾਓ ਵੀਡੀਓ।
ਚਪੇੜਾ ਮਾਰਨ ਆਉਂਦੀ ਹੈ।
ਬਾਕੀ ਨਹੀਂ ਤੇ ਚਪੇੜੇ ਹੀ ਲਾਉਂਗੀ।
ਇਹ ਚਪੇੜਾ ਮਾਰਨ ਪੈਂਦੇ ਸਾਨੂੰ।
ਹੋ ਦੇ ਹੋ ਦੇ, ਚਪੇੜਾ ਮਾਰਨ ਆਉਂਦੀ ਹੈ।
ਜੇ ਜਨਾਨੀ ਦੀ ਇੱਜ਼ਤ ਬਚਾਉਣੀ ਹੋਊ, ਜਨਾਨੀ ਤੈਨੂੰ ਖੈਰ ਨਹੀਂ ਕਰੂਗੀ।
ਹੂੰ
ਤੂੰ ਜਨਾਨੀ ਦੀ ਇੱਜ਼ਤ ਨੂੰ ਪਵੇਂਗਾ, ਤੈਨੂੰ ਹੱਥ ਹੀ ਪਾਉਂਗੀ।
ਉਹ ਭੈਣ ਜੀ, ਅਫਸਰਾਂ ਦੀ ਬੀਬੀਆਂ ਏਦਾਂ ਨਹੀਂ ਕਰਦੀਆਂ। ਜੇ ਅਫਸਰ ਦੀ ਵਾਈਫ ਹੋਵੇ, ਤੁਸੀਂ ਏਦਾਂ ਨਹੀਂ ਬੋਲ ਸਕਦੇ ਸਾਨੂੰ।
ਤਾਂ ਤੂੰ ਵੀ ਨਹੀਂ ਬੋਲ ਸਕਦਾ।
ਹਾਂ,
ਤੈਨੂੰ ਆਇਓਗਾ ਮੈਂ ਬੋਲ
ਇਹ ਮੈਂ ਮੋਬਾਈਲ ਖੋਲੀ ਸੀ ਬਾਅਦ ਚ।
ਮੋਬਾਈਲ ਖੋਲਿਆ ਹੌਲਦਾਰ ਦਾ।
ਅੱਛਾ ਜੀ, ਮੋਬਾਈਲ ਕਿਹਦਾ ਖੋਇਆ ਸੀ? ਇੱਥੇ ਭੇਜ ਦਿਓ, ਬੈਲ ਮਾਰ ਦਿਓ।
ਭਾਜੀ ਮੈਂ ਮੂਵੀ ਬਣਾਉਂਦਾ ਪਿਆ।
ਸਰ, ਕੀ ਗੱਲ ਕੀ ਹੋਈ ਸੀ ਉਰੇ? ਰੋਕਿਆ ਕੀ ਹੋਇਆ ਸੀ, ਦੱਸੋ ਜੀ।
ਇਹ ਇਹਨਾਂ ਨੇ ਰੋਕਿਆ ਇੱਕ ਐਕਟਿਵਾ ਤੇ ਲੇਡੀਜ਼ ਜੈਂਟਸ, ਇੱਕ ਮੋਟਰਸਾਈਕਲ ਤੇ ਲੇਡੀਜ਼ ਜੈਂਟਸ।
ਹੂੰ ਹੂੰ
ਜਿਹੜਾ ਬੇਟਾ ਸੀਗਾ ਉਹਨੇ ਹੈਲਮਟ ਨਹੀਂ ਪਾਇਆ।
ਹੂੰ
ਅਸੀਂ ਉਹਨਾਂ ਨੂੰ ਕਿਹਾ ਭਾਜੀ ਹੈਲਮਟ, ਕਹਿੰਦੇ ਭਾਜੀ ਹੈਲਮਟ ਦੇ ਲਾਇਸੈਂਸ, ਕਹਿੰਦੇ ਨਹੀਂ ਹੈਗਾ।
ਹੂੰ
ਤੇ ਅਸੀਂ ਕਿਹਾ ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਉਹ ਕੀ ਕਹਿੰਦੇ ਆ ਸਾਹਿਬ ਸਾਡੇ ਇੰਚਾਰਜ ਕਹਿੰਦੇ ਮੈਡਮ ਕੀ ਕਹਿੰਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਨਹੀਂ, ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰਾਂ ਨਾਲ ਗੱਲ ਕਰਾਈ ਹੈ।
ਤੇ ਬਾਅਦ ਦੇ ਵਿੱਚ ਮੈਡਮ ਕੁੱਟਿਆ ਕੁੱਟਿਆ ਸਾਡੇ ਇੰਚਾਰਜ ਨੂੰ ਕੁੱਟਿਆ,
ਤੂੰ ਉਸੇ ਟਾਈਮ ਫੋਨ ਕਰ, ਤੂੰ ਫੋਨ ਕਿੱਥੇ ਕਰਿਆ?
ਹੂੰ
ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ। ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਇਹਨੇ ਹਨਾ, ਯਾਨੀ ਕਿ ਛੱਡੇ ਹੀ ਦਿਓ ਭਾਜੀ। ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਨਾ ਕੋਈ ਮੂਵੀ ਹੈਗੀ ਹੈ।
ਨਹੀਂ, ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਹੈ।
ਨਹੀਂ ਭਾਜੀ, ਨਹੀਂ ਭਾਜੀ, ਨਹੀਂ
ਨਹੀਂ, ਗੱਲ ਕਰਾਈ ਗਈ ਆ?
ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ ਤੁਸੀਂ ਇੱਕ ਚੀਜ਼ ਦੱਸੋ, ਉਹਦੇ- ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰਾਈ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਮੇ- ਮੇਰੀ ਗੱਲ ਨਹੀਂ ਹੋਈ।
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ ਬਿਨਾਂ ਚਲਾਨ ਤੋਂ ਹੀ।
ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ ਤੇ ਖਲੋਤੇ ਨਾ ਉਧਰ, ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ, ਮੈਂ ਇੱਧਰ ਨਹੀਂ, ਮੈਂ ਕਿਹਾ
ਹੂੰ
ਪਹਿਲਾਂ ਗੱਲ ਹੋ ਗਈ, ਉਹ ਤਾਂ ਜਦੋਂ ਵੱਧ ਗਿਆ ਰੌਲਾ ਉਦੋਂ ਆਏ ਨੇ,
ਉਹਨੇ ਟ੍ਰੈਫਿਕ ਜਾਮ ਹੁੰਦਾ ਸੀ ਨਾ।
ਹੂੰ ਹੂੰ
ਜਿਹੜੇ ਨਾਲ ਕਹਿੰਦੇ ਦੋ ਆਪਣੇ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲ ਹੋਈ ਤੁਹਾਡੀ?
ਉਹ ਤਾਂ ਉਦੋਂ ਆਏ ਨੇ, ਪਹਿਲਾਂ ਤਾਂ ਇਹਨਾਂ ਦੀ ਨੀ ਗੱਲ ਹੋ ਗਈ ਸੀ।
ਕੌਣ ਹੈਗੇ ਉਹ?
ਇਹ ਭੇਜ ਰਹੇ ਸੀ, ਮੈਂ ਤਾਂ ਨਹੀਂ ਗਈ ਵੀ ਅੱਜ ਤਾਂ ਮੇਰੇ ਨਾਲ ਧੱਕਾ ਹੋ ਰਿਹਾ, ਕੱਲ ਨੂੰ ਗਰੀਬਾਂ ਦੀਆਂ ਕੁੜੀਆਂ ਨਾਲ ਵੀ ਇਹ ਧੱਕਾ ਕਰ ਰਹੇ ਨੇ।
ਨਹੀਂ, ਉਹ ਮੁਲਾਜ਼ਮ ਉਸ ਇੱਕ ਇੱਕ ਇਹ ਭਾਜੀ ਆ, ਇੱਕ ਹੋਰ ਮੁੰਡਾ ਮੁਲਾਜ਼ਮ ਆ।
ਨਹੀਂ, ਉਹ ਤਾਂ
ਹੂੰ
ਅੱਜ ਤਾਂ ਮੈਂ ਅਫਸਰ ਦੇ ਘਰ ਵਾਲੀ ਨਿਕਲ ਜੂ,
ਕਹਿੰਦੇ ਉਹ ਮੁਲਾਜ਼ਮ ਨਹੀਂ, ਘਰ ਸਾਡੇ ਘਰੋਂ ਆ ਮੁੰਡਾ ਜੀ।
ਨਹੀਂ, ਇੱਕ ਮੁੰਡਾ ਹੋਰ ਨਾਲ ਇਹਨਾਂ ਦੇ ਸਿਵਲ ਚ ਹੀ ਆ, ਅਸੀਂ ਮੁਲਾਜ਼ਮ ਕਾਹਦੇ ਆ?
ਤੁਸੀਂ ਤਾਂ ਗਰੀਬ ਦੀਆਂ ਕੁੜੀਆਂ ਨੂੰ ਵੀ ਨੀ ਟੱਕਣੋਂ ਹਟਦੇ, ਤੁਸੀਂ ਤਾਂ ਉਹਨਾਂ ਦੀ ਇੱਜ਼ਤ ਨੂੰ ਵੀ ਹੱਥ ਪਾਉਂਦੇ ਹੋ।
ਨਿਕਲ ਗਏ ਜੀ ਉਹ।
ਹੂੰ ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਪੁਲਿਸ ਤੇ ਇਲਜ਼ਾਮ ਲੱਗ ਰਿਹਾ, ਦੂਸਰੇ ਪਾਸੇ ਪੁਲਿਸ ਵੀ ਇਸ ਵਕਤ ਦੱਸਦੇ ਕਿ ਦੋਨੋਂ ਪੱਖ ਆਮੋ ਸਾਹਮਣੇ ਹੋ ਗਏ ਹੋਏ ਆ। ਦੱਸਦੇ ਕਿ ਆਪ ਮੋਟਰਸਾਈਕਲ ਰੋਕਿਆ ਸੀਗਾ ਤੇ ਇਹ ਮੋਟਰਸਾਈਕਲ ਰੋਕਣ ਤੋਂ ਬਾਅਦ ਵਿਵਾਦ ਜਿਹੜਾ ਹੋਰ ਵਾਧਾ ਨਜ਼ਰ ਆ ਰਿਹਾ। ਇਸ ਵਕਤ ਇੰਸਪੈਕਟਰ ਨੇ ਜਿਹੜੇ ਇਸ ਜ਼ੋਨ ਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ।
ਨਾ ਚਲਾਓ ਇਹਨੂੰ ਬੋਰਡ ਨੂੰ।
ਤੇ ਮਹਿਲਾ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਲਗਾਏ, ਦੂਜੇ ਪਾਸੇ ਪੁਲਿਸ ਮੁਲਾਜ਼ਮ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਨਜ਼ਰ ਆਏ ਕਿ ਮਹਿਲਾ ਸਾਡੇ ਤੇ ਰੋਅਬ ਮਾਰ ਰਹੀ ਸੀ, ਕਹਿੰਦੀ ਚੱਕੋ ਤੁਹਾਡੇ ਪਿਓ ਨਾਲ ਗੱਲ ਕਰਵਾਉਣੀ ਆ, ਮੈਂ ਅਫਸਰ ਦੀ ਪਤਨੀ ਆ। ਪਰ ਹੁਣ ਕੀ ਪੁਲਿਸ ਵਾਲੇ ਝੂਠ ਬੋਲ ਰਹੇ ਨੇ ਜਾਂ ਮਹਿਲਾ ਝੂਠ ਬੋਲ ਰਹੀ ਹੈ, ਇਸ ਦੇ ਵਿੱਚ ਕੌਣ ਸੱਚ ਤੇ ਕੌਣ ਝੂਠ, ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਖਰ। ਤੇ ਮਹਿਲਾ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਲਗਾਏ, ਦੂਜੇ ਪਾਸੇ ਪੁਲਿਸ ਮੁਲਾਜ਼ਮ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਨਜ਼ਰ ਆਏ ਕਿ ਮਹਿਲਾ ਸਾਡੇ ਤੇ ਰੋਅਬ ਮਾਰ ਰਹੀ ਸੀ, ਕਹਿੰਦੀ ਚੱਕੋ ਤੁਹਾਡੇ ਪਿਓ ਨਾਲ ਗੱਲ ਕਰਵਾਉਣੀ ਆ, ਮੈਂ ਅਫਸਰ ਦੀ ਪਤਨੀ ਆ। ਪਰ ਹੁਣ ਕੀ ਪੁਲਿਸ ਵਾਲੇ ਝੂਠ ਬੋਲ ਰਹੇ ਨੇ ਜਾਂ ਮਹਿਲਾ ਝੂਠ ਬੋਲ ਰਹੀ ਹੈ, ਇਸ ਦੇ ਵਿੱਚ ਕੌਣ ਸੱਚ ਤੇ ਕੌਣ ਝੂਠ, ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਖਰ ਜਾਂਚ ਤੋਂ ਬਾਅਦ ਹੀ ਹੋਵੇਗਾ। ਤੇ ਮਹਿਲਾ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਲਗਾਏ, ਦੂਜੇ ਪਾਸੇ ਪੁਲਿਸ ਮੁਲਾਜ਼ਮ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਨਜ਼ਰ ਆਏ ਕਿ ਮਹਿਲਾ ਸਾਡੇ ਤੇ ਰੋਅਬ ਮਾਰ ਰਹੀ ਸੀ, ਕਹਿੰਦੀ ਚੱਕੋ ਤੁਹਾਡੇ ਪਿਓ ਨਾਲ ਗੱਲ ਕਰਵਾਉਣੀ ਆ, ਮੈਂ ਅਫਸਰ ਦੀ ਪਤਨੀ ਆ। ਪਰ ਹੁਣ ਕੀ ਪੁਲਿਸ ਵਾਲੇ ਝੂਠ ਬੋਲ ਰਹੇ ਨੇ ਜਾਂ ਮਹਿਲਾ ਝੂਠ ਬੋਲ ਰਹੀ ਹੈ, ਇਸ ਦੇ ਵਿੱਚ ਕੌਣ ਸੱਚ ਤੇ ਕੌਣ ਝੂਠ, ਇਹ ਦੁੱਧ ਦਾ ਦੁੱਧ ਪਾਣੀ ਦਾ।